40 ਸਾਲਾਂ ਵਾਲੇ ਮੈਚ ਤੁਹਾਨੂੰ ਤਜਰਬੇ ਮੇਨ ਦਿਖਾਵਾਂਗੇ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਅੱਜ ਪਹੁੰਚ ਗਏ ਜੀ ਪਿੰਡ ਬੌਡੇ, ਜ਼ਿਲ੍ਹਾ wise championship volleyball shooting medium ਦੀ। ਇੱਧਰ ਕੱਚੀ ਦੇ ਮੈਚ ਵੀ ਚੱਲ ਰਹੇ ਆ। ਕੱਚੀ ਦੀਆਂ ਜਿਹੜੀਆਂ ਲਿਮਟਿਡ ਜੀਆਂ ਟੀਮਾਂ ਐਂਟਰ ਕਰਕੇ ਜਿਹੜਾ ਮਿਨੀ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਬੌਡੇ। ਨਾਲ ਦੀ ਨਾਲ 10 ਵਜੇ ਦੇ ਮੈਚ ਸ਼ੁਰੂ ਹੋਏ ਵੇ ਆ ਤੇ ਹੁਣ ਮੈਚ ਗੰਜੀ ਗੁਲਾਬ ਸਿੰਘ ਵਾਲਾ ਤੇ ਮੱਲੀਆਂ ਹਿੰਮਤਪੁਰਾ। ਅੱਛਾ, ਉਹ ਮੈਂ ਕਿਹਾ ਹੈਰੀ ਖੜਾ ਨਾ ਮੱਲੀਆਂ ਵਾਲਾ। ਹੋਰ ਹੈਰੀ, ਕੀ ਹਾਲ ਹੈ? ਕਹਿੰਦੀ
ਕੀ ਹਾਲ ਆ ਬਾਈ?
ਆ ਚੋਬਰ ਆ ਬਾਈ, ਜਦੋਂ ਆਉਂਦਾ ਲਾਈਵ ਤੇ ਸਟਾਰਾਂ ਦਾ ਮੀਂਹ ਵਰਾ ਦਿੰਦਾ ਆ ਕੇ।
ਓ ਯਾਰ, ਮੇਰਾ ਮੀਂਹ ਭਰਾਈ ਜਾਂਦਾ, ਟੀਮ ਚੋਂ ਕੱਢੀ ਜਾਂਦੇ ਭਰਾ।
ਬਾਈ ਤੁਹਾਡੀ ਗਲਤ ਗੱਲ ਆ। ਨਹੀਂ, ਕਿਵੇਂ ਫਾਰਮੈਟ ਕੀ ਹੈਗਾ ਅੱਜ ਕੱਚੀ ਦਾ ਤੁਹਾਡਾ? ਆਲ ਓਪਨ ਕੱਚੀ ਦਾ ਖੇਡ ਲਓ ਫਿਰ, ਕੀ ਹੁੰਦਾ। ਇਹ ਵੱਧ ਗਏ ਬੰਦੇ। ਅੱਛਾ, ਜ਼ਿਲ੍ਹਾ ਵਾਈਜ਼ ਦਾ ਫੇਰ ਤਾਂ ਬਾਈ ਜਾਇਜ਼ ਆ। ਕੱਚੀ ਦੇ ਵੀ ਜ਼ਿਲ੍ਹਾ ਵਾਈਜ਼ ਦੇ ਆ। ਓਕੇ, ਤੇ ਸੈੱਟ ਮੇਰੇ ਮਿੱਤਰੋ, ਸੈੱਟ ਅਪਡੇਟ ਵੀ ਦਿੰਨੇ ਆ ਤੁਹਾਨੂੰ ਜਿਹੜੇ ਆਪਣੇ ਕੋਲ ਸੈੱਟ ਪਹੁੰਚੇ। ਆਪਾਂ 2 ਮਿੰਟ ਗੱਲਾਂ ਬਾਤਾਂ ਹੀ ਕਰਨੀਆਂ ਅੱਜ ਪਹਿਲਾਂ ਸ਼ੁਰੂਆਤ 'ਤੇ, ਕਿਉਂਕਿ ਹਜੇ ਮੈਚਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਉਧਰ ਜਿਹੜੇ ਗਰਾਊਂਡ 3 ਉਧਰ ਤਿਆਰ ਹੋ ਚੁੱਕਿਆ, ਚੌਥਾ ਮਰੀਕ ਬਾਈ ਆਪਣਾ ਗਾਂਧੀ ਸਪੋਰਟਸ ਵਾਲਾ ਕਲੇ ਬਟੂਹੇ ਵਾਲਾ ਚੌਥਾ ਗਰਾਊਂਡ ਵੀ ਇੱਧਰ ਤਿਆਰ ਹੋ ਰਿਹਾ, ਪੰਜਵਾਂ ਹੋਮ ਗਰਾਊਂਡ। ਗਰਾਊਂਡ ਸਾਰੇ ਹੀ ਚੱਲਣਗੇ ਤੇ ਜ਼ਿਲ੍ਹਾ ਵਾਈਜ਼ ਦੀਆਂ ਟੀਮਾਂ ਬਹੁਤ ਚੋਟੀ ਦੀਆਂ ਬਣਨੀਆਂ ਜੀ। ਸ਼ੇਅਰ ਕਰੀ ਚੱਲੋ ਸਾਰੇ ਭਰਾ, ਸ਼ੇਅਰ ਕਰਿਓ ਇੱਕ ਵਾਰੀ, ਗੱਲਾਂ ਬਾਤਾਂ ਕਰਦੇ ਉਹਨਾਂ ਟਾਈਮ ਆਪਾਂ ਅੱਜ ਆਪਾਂ ਕਾਫੀ ਦਿਨਾਂ ਬਾਅਦ। ਹਰਜੋਤ ਸਿੰਘ ਬਰਾੜ ਝਾੜੀ ਵਾਲੀ ਯਾਰ ਆ ਗਿਆ ਲਾਈਵ ਤੇ। 2 ਮਾਰਚ ਨੂੰ ਲੱਗਣੀਆਂ ਰੌਣਕਾਂ ਝਾੜੀ ਵਾਲਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਹੀ ਹੈ ਨਾ ਹਰਜੋਤ? ਹੋਰ ਮੈਂ ਗਲਤ ਬੋਲਦਾ? ਕਿਉਂਕਿ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਫਰੀਦਕੋਟ ਪੈਂਦਾ ਤੁਹਾਨੂੰ, ਫਿਰੋਜ਼ਪੁਰ ਹੀ ਆ। ਤੇ
ਫਾੜ ਲਈ, ਫਾੜ ਇਹਨਾਂ ਚ ਫਾੜ ਲਈ।
ਕਿਹੜਾ ਜ਼ਿਲ੍ਹਾ ਇਹਨਾਂ ਦਾ? ਓ ਹੈਲੋ, ਕਿਹੜਾ ਮੋਗਾ ਪੈਂਦਾ ਇਹਨਾਂ ਦਾ? ਮੋਗਾ ਮੈਂ ਖੇਡ ਲੈਣਾ, ਮੋਗਾ ਮੇਰਾ।
ਆਦੇ ਕੰਤੂ ਨੂੰ ਬਾੜ ਦੇ।
ਕਾਂਤੂ ਆ ਗਿਆ, ਕਾਂਤੂ ਨੂੰ ਖੜਾ, ਇਹਦਾ ਵੀ ਮੋਗਾ ਹੀ ਆ।
ਕੰਤੂ ਥਾੜ ਚ।
ਇਹਦਾ ਬਠਿੰਡਾ, ਇਹਦਾ ਬਠਿੰਡਾ।
ਯਾਰ ਜਦੋਂ ਆਲ ਓਪਨ ਗਈ ਆ ਯਾਰ, ਇਹਦਾ ਕੋਈ ਕੰਮ ਨਹੀਂ।
ਉਹ ਜ਼ਿਲ੍ਹਾ ਵਾਈਜ਼, ਜਦੋਂ ਜ਼ਿਲ੍ਹਾ ਵਾਈਜ਼ ਤੱਕ ਹੀ ਹੁੰਦਾ।
ਨਹੀਂ, ਪਹਿਲਾਂ ਜਿਹੜਾ ਬਾਈ ਗਏ ਨਹੀਂ, ਆਲ ਓਪਨ ਕਹਿ ਕੇ ਸੱਦੀ
ਮੈਂ ਕਿਹਾ ਮੈਂ ਲੋਕਲ ਹੈ ਨਾ, ਮੈਂ 35 ਕਿਲੋਮੀਟਰ, ਮੈਂ 35 ਕਿਲੋਮੀਟਰ ਨਾਲ ਲੋਕਲ ਹੈ ਨਹੀਂ ਨਾ, ਮੈਂ 20 ਕਿਲੋਮੀਟਰ ਮੱਲੇਗਾ ਪੈਂਦਾ ਇੱਥੇ, ਮੈਂ ਗੂਗਲ ਕੱਢ ਲਾ।
ਹੈ ਤਾਂ ਹੈ, ਨੇੜੇ ਹੀ ਹੈ ਇਹ ਤਾਂ।
ਮੈਂ ਕੱਢ ਲਾ।
ਹਾਂਜੀ ਹਾਂਜੀ, ਪ੍ਰੀਤ ਜੀ, ਕੱਚੀ ਦੇ ਵੀ ਚੱਲ ਰਿਹਾ ਮੈਚ, ਇਹ ਕੱਚੀ ਦੇ ਚੱਲੀ ਜਾਂਦੇ, ਮੀਡੀਅਮ ਦੇ ਹਜੇ ਸ਼ੁਰੂ ਨਹੀਂ ਹੋਏ, ਟੀਮਾਂ ਆ ਰਹੀਆਂ ਜ਼ਿਲ੍ਹਾ ਵਾਈਜ਼ ਦੇ ਆ ਜਿਹੜੇ। ਓਏ ਮੈਂ ਖੇਡ ਲੈਣਾ, ਤੈਨੂੰ ਕਹੀ ਜਾਂਦਾ ਮੇਰਾ ਮੋਗਾ ਹੀ ਆ, ਮੈਂ ਖੇਡ ਲੈਣਾ, ਨਾਲੇ ਸਾਰਿਆਂ ਦਾ ਭੇਤੀ ਆ ਮੈਂ।
ਖੜ ਯਾਰ, ਆਇਆ ਇਹਨੂੰ ਖੜਾ ਦੇ।
ਚੱਲ ਇੱਕ ਚਲੋ ਜੀ, ਉਹਨਾਂ ਟਾਈਮ ਖੇਡਦੇ ਆ, ਮੈਚ ਲਾਉਂਦੇ ਆ ਕਿ ਲਾਈਵ ਫੇਰ ਹੋਵਾਂਗੇ ਦੁਬਾਰਾ। ਇੱਕ ਵਾਰੀ ਤੁਹਾਨੂੰ ਅਪਡੇਟ ਦੇਣੀ ਸੀ ਵੀ ਤਿਆਰੀ ਆ ਪੂਰੀ ਗਰਾਊਂਡਾਂ ਦੀ, ਪਹੁੰਚ ਜਾਓ ਮੇਰਾ ਵੀਰ ਸਾਰੇ ਭਰਾ। ਧੰਨਵਾਦ। ਆਹ।